ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰੰਦਿਓ। ਅੱਜ ਪਿੰਡ ਬਰਮਾਲੀਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਛੱਪੜਾਂ ਦੀ ਸਫਾਈ ਆ ਜਿਹੜੀ ਸਰਪੰਚ ਸਾਹਿਬ ਕਰ ਰਹੇ ਨੇ। ਸਰਪੰਚ ਸਾਹਿਬ ਜੀ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਜੀ, ਇੱਥੇ ਪਿੰਡ ਦੇ ਦੋ ਤਿੰਨ ਛੱਪੜ ਨੇ, ਕਿੱਥੋਂ ਸ਼ੁਰੂਆਤ ਕੀਤੀ ਗਈ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਾਰੇ ਪਿੰਡ ਦੇ ਜਿਹੜੇ ਨਾਲੀਆਂ ਨੇ, ਹੌਦੀਆਂ ਨੇ, ਉਹਨਾਂ ਦੀ ਸਫਾਈ ਕੀਤੀ ਆ ਅਤੇ ਉਸ ਤੋਂ ਬਾਅਦ ਅਸੀਂ ਇੱਕ ਉਹਦੇ ਐਸਸੀ ਸਾਡਾ ਹੈਗੀ ਆ ਟੋਭਾ, ਉਹਨੂੰ ਅਸੀਂ ਪਾਣੀ ਕਢਾਇਆ ਅਤੇ ਹੁਣ ਉਹਦੇ ਅੱਗੇ ਅਸੀਂ ਵਿਕਾਸ ਕਾਰਜ ਹੋਰ ਉਹਦੇ ਕਰਨੇ ਨੇ, ਜਿਵੇਂ ਉਹ 'ਚ ਪਾਰਕ ਵਗੈਰਾ ਬਣਾਉਣਾ, ਹੌਦੀਆਂ ਵਗੈਰਾ ਉੱਥੇ ਅਤੇ ਹਾਲ ਵਗੈਰਾ ਬਣਾਉਣਾ ਉਹਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਇੱਕ ਪਿੰਡ ਦੇ ਵਿਚਕਾਰ ਵੱਡਾ ਟੋਭਾ ਸਾਡਾ, ਹੁਣ ਅਸੀਂ ਇਸ ਦੀ ਪਾਣੀ ਕਢਾ ਰਹੇ ਹਾਂ ਅਤੇ ਅਸੀਂ ਇੱਥੇ ਨਾ ਇੱਕ ਟਰੀਟਮੈਂਟ ਪਲਾਟ ਲਾ ਰਹੇ ਹਾਂ ਅਤੇ ਇਹਦੇ ਪ੍ਰੋਪਰ ਟਰੀਟਮੈਂਟ ਹੋ ਕੇ ਫਿਰ ਪਾਣੀ ਸਾਫ਼ ਹੋ ਕੇ ਫਿਰ ਅੱਗੇ ਖੇਤਾਂ ਨੂੰ ਅਸੀਂ ਸਪਲਾਈ ਕਰਿਆ ਕਰਾਂਗੇ ਅਤੇ ਹੁਣ ਉਹਦੇ ਸਾਡੇ ਵਿਕਾਸ ਕਾਰਜ ਚੱਲ ਰਹੇ ਨੇ।
ਜਿਹੜੇ ਪਿੰਡ ਤੋਂ ਬਾਹਰ ਦੋ ਤਿੰਨ ਟੋਬੇ ਨੇ, ਉਹਨਾਂ ਬਾਰੇ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਨੇ? ਉਹਨਾਂ ਦੀ ਸਫਾਈ ਤੇ ਉਹਨਾਂ ਦੀ ਗਾਹ ਦਾ ਜਿਹੜੀ ਉਹ ਉਹ ਵੀ ਕਦੋਂ ਕੱਢੀ ਜਾ ਰਹੀ ਆ?
ਅਸੀਂ ਹੁਣ ਵਾਰੀ ਵਾਰੀ ਹੁਣ ਇਹ ਟੋਭੇ ਤੋਂ ਬਾਅਦ ਅਸੀਂ ਆਹ ਆਹ ਇੱਕ ਮਹੀਨੇ ਦੇ ਵਿੱਚ ਵਿੱਚ ਹੁਣ ਜਿੱਦਾਂ ਹੁਣ ਅੱਗੇ ਝੋਨੇ ਦਾ ਸੀਜ਼ਨ ਆਉਣਾ, ਸਾ ਹੁਣ ਸਾਰੇ ਖੇਤ ਸਾਰੇ ਜ਼ਿਮੀਂਦਾਰ ਭਰਾਵਾਂ ਨੇ ਸਾਡਿਆਂ ਨੇ ਸਾਰਿਆਂ ਨੇ ਵਾਹੇ ਪਏ ਨੇ, ਕਿਉਂ ਖਾਲੀ ਖੇਤ ਪਏ ਨੇ। ਹੁਣ ਅਸੀਂ ਜਿੰਨੇ ਵੀ ਅਸੀਂ ਟੋਭੇ ਨੇ, ਚਾਹੇ ਉਹ ਸਾਡਾ ਸ਼ਮਸ਼ਾਨ ਘਾਟ ਵਾਲਾ ਟੋਭਾ, ਚਾਹੇ ਸਾਡੇ ਢਾਬ ਵਾਲਾ ਟੋਭਾ, ਚਾਹੇ ਸਾਡਾ ਇੱਧਰ ਇੱਕ ਆਪਣਾ ਇੱਧਰ ਪੈਲ ਵਾਲੇ ਟੋਭੇ ਦੀ ਉਹਦੀ ਵੀ ਸਫਾਈ ਅਸੀਂ ਤਕਰੀਬਨ ਨਾ ਹੁਣ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਟੋਭੇ ਨੇ, ਪੰਜ ਛੇ ਤਕਰੀਬਨ ਟੋਭੇ ਹੈਗੇ ਨੇ, ਸਾਰੇ ਟੋਭਿਆਂ ਦਾ ਅਸੀਂ ਪਾਣੀ ਕੱਢ ਕੇ ਉਹਨਾਂ ਦੀ ਸਾਰਿਆਂ ਦੀ ਪਟਾਈ ਅਤੇ ਗਾਰ ਉਹਨਾਂ ਦਾ ਸਾਰਿਆਂ ਦਾ ਅਸੀਂ ਬਾਹਰ ਕੱਢ ਕੇ, ਤਾਂ ਕਿ ਮੁੜ ਕੇ ਸਾਨੂੰ ਕਦੇ ਪਾਣੀ ਦੀ ਸਮੱਸਿਆ ਪਿੰਡ 'ਚ ਸਾਡੇ ਟੋਭਿਆਂ ਦੀ ਨਾ ਆਵੇ।
ਪੈਲ ਵਾਲੇ ਰੋਡ। ਸਰਪੰਚ ਸਾਹਿਬ, ਜਿਹੜਾ ਇਹ ਵੱਡਾ ਟੋਭਾ, ਇਹ ਲੱਗਦਾ ਕਿ ਵੀ ਕਾਫੀ ਲੰਬੇ ਸਮੇਂ ਤੋਂ ਇਹਦੀ ਸਫਾਈ ਹੋ ਰਹੀ ਆ। ਕੀ ਪਿਛਲੀਆਂ ਜਿਹੜੀਆਂ ਸਰਕਾਰਾਂ ਸੀਗੀਆਂ ਜਾਂ ਪੰਚਾਇਤਾਂ ਸੀਗੀਆਂ, ਉਹਨਾਂ ਦੇ ਰਾਜਕਾਲ ਦੌਰਾਨ ਵੀ, ਸਮੇਂ ਦੌਰਾਨ ਵੀ ਇਹਦੀ ਸਫਾਈ ਹੋ ਪਾਈ?
ਨਹੀਂ, ਇਹ ਤਕਰੀਬਨ ਨਾ ਜਿਹੜਾ ਸਾਡਾ ਵੱਡਾ ਟੋਭਾ ਇਹਦੀ ਤਕਰੀਬਨ ਅੱਜ ਹੁਣ ਵੀਹ ਸਾਲ ਬਾਅਦ ਅਸੀਂ ਇਹਦੀ ਸਫਾਈ ਕਰਨ ਲੱਗੇ ਹਾਂ। ਤਕਰੀਬਨ ਅੱਜ ਤੋਂ ਵੀਹ ਸਾਲ ਪਹਿਲਾਂ ਇਹਦੀ ਸਫਾਈ ਹੋਈ ਸੀਗੀ ਅਤੇ ਉਸ ਤੋਂ ਬਾਅਦ ਹੁਣ ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਸਾਫ਼ ਕਰਨ ਲੱਗੇ ਹਾਂ ਟੋਭੇ ਨੂੰ।
ਸਿੱਖਿਆ ਦੇ ਖੇਤਰ ਦੇ ਵਿੱਚ ਤੁਸੀਂ ਕੀ ਉਪਲਬਧੀਆਂ ਕਰ ਰਹੇ ਹੋ ਜੀ?
ਸਿੱਖਿਆ ਦੇ ਖੇਤਰ 'ਚ ਅਸੀਂ ਦੇਖੋ, ਇੱਕ ਤਾਂ ਅਸੀਂ ਦੋ ਕਮਰੇ ਸਕੂਲ ਦੇ ਰੈਡੀ ਕਰਵਾਤੇ ਆਲਰੇਡੀ, ਉਹਨਾਂ ਨੂੰ ਬਸ ਗੇਟ ਔਰ ਬਾਰੀਆਂ ਲੱਗਣੋਂ ਰਹਿ ਗਈ, ਬਾਕੀ ਸਾਰੀ ਪ੍ਰੋਪਰ ਹੋ ਚੁੱਕਿਆ। ਅਤੇ ਅਸੀਂ ਆਂਗਣਵਾੜੀ ਇੱਕ ਤਿਆਰ ਅਸੀਂ ਆਲਰੇਡੀ ਕਰ ਚੁੱਕੇ ਹਾਂ, ਉਹਦੇ ਵੀ ਬਸ ਗੇਟ ਔਰ ਦਰਵਾਜ਼ੇ ਰਹਿ ਗਏ। ਤਕਰੀਬਨ ਮੈਨੂੰ ਉਮੀਦ ਆ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਸਾਰੇ ਗੇਟ ਦਰਵਾਜ਼ੇ ਲਾ ਕੇ, ਰੰਗ ਕਰਕੇ ਸਾਰਾ ਇਹਨਾਂ ਨੂੰ ਪ੍ਰੋਪਰ ਅਸੀਂ ਇਹਨੂੰ ਚਾਲੂ ਕਰ ਲਾਂਗੇ।
ਕਈ ਸਰ ਗਲੀਆਂ ਬਹੁਤ ਮਤਲਬ ਤਰਸਯੋਗ ਸੀਗੀਆਂ, ਜਿਸ ਤਰ੍ਹਾਂ ਕਿ ਇੱਥੋਂ ਬਾਬਾ ਸਾਹਿਬ ਸਿੰਘ ਬੇਦੀ ਸਕੂਲ ਤੋਂ ਜਾਂਦੀ ਜਿਹੜੀ ਇੱਕ ਕੱਚੀ ਪਹੀ ਸੀਗੀ, ਇਹ ਆਪਣੇ ਕੋਟਾਂ ਦੇ ਵਿੱਚ ਹੀ ਹੁੰਦੀ ਗੁਰਦੁਆਰਾ ਮੰਜੀ ਸਾਹਿਬ ਸਥਾਨ ਨੂੰ ਜਾਂਦੀ ਹੈ, ਅਤੇ ਉਹਦੀ ਹਾਲਤ ਬੜੀ ਖਸਤਾ ਸੀਗੀ, ਅਤੇ ਉਹਦੇ ਬਾਰੇ ਵੀ ਕੋਈ ਉਪਰਾਲੇ ਕੀਤੇ ਜਾ ਰਹੇ ਨੇ?
ਹਾਂਜੀ, ਤਕਰੀਬਨ ਅੱਧੀ ਉਹ ਜਿਹੜਾ ਰਸਤਾ ਅੱਧਾ ਤਾਂ ਅਸੀਂ ਆਲਰੇਡੀ ਬਣਾ ਚੁੱਕੇ ਹਾਂ ਉਹਨੂੰ, ਅਤੇ ਤਕਰੀਬਨ ਦੋ ਕੁ ਮਹੀਨੇ ਦੇ ਵਿੱਚ ਵਿੱਚ ਹੁਣ ਅਸੀਂ ਉਹ ਥੋੜ੍ਹਾ ਰਸਤੇ ਦੀ ਮਿਣਤੀ ਕਰਕੇ ਨਾ ਅਤੇ ਨਾਲ ਦੇ ਪਿੰਡ ਤੱਕ ਅਸੀਂ ਉਹਨੂੰ ਪ੍ਰੋਪਰ ਬਣਾ ਦੇਣਾ। ਸਾਡੀ ਉਹ ਤਿਆਰੀ ਚੱਲ ਰਹੀ ਹੈ, ਬਸ ਆਹ ਟੋਭਿਆਂ ਤੋਂ ਬਾਅਦ ਅਸੀਂ ਜਿਵੇਂ ਰਸਤੇ ਨੇ ਰਸਤਿਆਂ ਵੱਲ ਨੂੰ ਹੀ ਹੋਣਾ।
ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਛੱਪੜੀ ਦੀ ਸਫਾਈ ਕੀਤੀ ਜਾ ਰਹੀ ਆ। ਉਸ ਤੋਂ ਬਾਅਦ ਤੁਸੀਂ ਆਖਿਆ ਕਿ ਇਹ ਇਹਨਾਂ ਦੀ ਨੁਹਾਰ ਹੈ ਜਿਹੜੀ ਸਕੂਲਾਂ ਦੀ ਅਤੇ ਆਂਗਨਵਾੜੀ ਦੀ ਬਦਲੀ ਆ, ਇਹ ਪੱਕੀਆਂ ਗਲੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਡੇ ਨਾਲ ਤੁਹਾਡੇ ਪਿੰਡ ਦੇ ਕਾਫੀ ਲੋਕ ਐਨ ਆਰ ਆਈ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਨੇ ਜਾਂ ਨੌਜਵਾਨ ਨੇ, ਇਹਨਾਂ ਤੋਂ ਤੁਹਾਨੂੰ ਨਾਲ ਨਾਲ ਇਹ ਕੀ ਸਹਿਯੋਗ ਮਿਲ ਰਿਹਾ ਅਤੇ ਇਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੋਗੇ?
ਸਾਨੂੰ ਐਨ ਆਰ ਆਈ ਭਰਾਵਾਂ ਤੋਂ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਅਤੇ ਮਾਣਯੋਗ ਸਾਡੇ ਐਮ ਐਲ ਏ ਸਾਹਿਬ ਸਰਦਾਰ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਜੀ, ਉਹਨਾਂ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਔਰ ਸਾਰਿਆਂ ਦੇ ਨਾਲ ਰਲ ਕੇ ਹੀ ਇਹ ਸਾਰੇ ਜੋ ਵਿਕਾਸ ਨੇ ਇਹ ਕੀਤੇ ਜਾ ਰਹੇ ਨੇ। ਜਿਵੇਂ ਤੁਹਾਨੂੰ ਪਤਾ ਹੀ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਅਤੇ ਨਾ ਹੀ ਕਿਸੇ ਮਤਲਬ ਪੈਸੇ ਤੋਂ ਬਿਨਾਂ ਕੋਈ ਵਿਕਾਸ ਨਹੀਂ ਹੋ ਸਕਦਾ।
ਬਿਲਕੁਲ। ਹੂੰ ਹੂੰ
ਇਹ ਸਾਰੇ ਜਣੇ ਰਲ ਕੇ ਹੀ ਅਸੀਂ ਇਹ ਕਰ ਰਹੇ ਹਾਂ। ਐਨ ਆਰ ਆਈ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਨੇ, ਦਿਨ ਪਰ ਰਾਤ ਸਾਡੇ ਨਾਲ ਜੁੜੇ ਹੋਏ ਨੇ ਅਤੇ ਫੋਨ ਕਾਲਾਂ 'ਤੇ ਵੀ ਸਾਡੇ ਨਾਲ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਨੇ ਉਹਨਾਂ ਦੇ।
ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਅਤੇ ਗਰਾਊਂਡਾਂ ਦੇ ਨਾਲ ਜੁੜਨ ਲਈ ਕੀ ਸੰਦੇਸ਼ ਦੇਣਾ ਚਾਹੋਗੇ ਸਰਪੰਚ ਸਾਹਿਬ?
ਹਾਂਜੀ, ਨੌਜਵਾਨਾਂ ਨੂੰ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਨਸ਼ੇ ਤੋਂ ਦੂਰ ਰਹੋ, ਹਾਂ ਗਰਾਊਂਡਾਂ ਨਾਲ ਜੁੜੋ। ਜਿੰਮਾਂ ਹੁਣ ਜਿੰਮ ਵੀ ਲਿਆ ਰਹੇ ਹਾਂ ਅਸੀਂ, ਉਹਦੇ ਵਿੱਚ ਉਹਦੇ ਲਈ ਹਾਲ ਵੀ ਤਿਆਰ ਕਰ ਰਹੇ ਹਾਂ ਜਿੰਮ ਲਈ। ਆਉਣ ਵਾਲੇ ਦੋ ਤਿੰਨ ਮਹੀਨੇ 'ਚ ਅਸੀਂ ਹਾਲ ਤਿਆਰ ਕਰ ਦਾਂਗੇ ਅਤੇ ਪ੍ਰੋਪਰ ਬੜਾ ਹਾਈਟੈਕ ਜਿੰਮ ਲਿਆ ਰਹੇ ਹਾਂ। ਅਤੇ ਨੌਜਵਾਨਾਂ ਨੂੰ ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਸਭ ਤੋਂ ਜ਼ਰੂਰੀ ਸਿਹਤ ਆ, ਜੇ ਸਿਹਤ ਆ ਤਾਂ ਹੀ ਸਾਰਾ ਕੁਛ ਆ। ਅਤੇ ਜਿੰਮ ਜਾਇਆ ਕਰੋ, ਸਿਹਤ ਬਣਾਓ, ਵਧੀਆ ਮਾਂ ਪਿਓ ਦੀ ਸੇਵਾ ਕਰੋ।
ਇਹ ਸਾਡੇ ਨਾਲ ਸਰਪੰਚ ਕਰਮਜੀਤ ਸਿੰਘ ਜੀ ਤੂਰ ਜੁੜੇ ਨੇ, ਜੋ ਕਿ ਨਵੇਂ ਨਵੇਂ ਸਰਪੰਚ ਬਣੇ ਨੇ। ਬੜੀਆਂ ਉਮੀਦਾਂ ਨੇ ਇਹਨਾਂ ਦੇ ਮਨ ਦੇ ਵਿੱਚ ਕਿ ਮੈਂ ਆਪਣੇ ਪਿੰਡ ਨੂੰ ਹਲਕੇ ਦਾ ਇੱਕ ਬਹੁਤ ਹੀ ਅਤੀ ਸੁੰਦਰ ਅਤੇ ਵਿਕਾਸਸ਼ੀਲ ਪਿੰਡ ਆ ਜਿਹੜਾ ਉਹ, ਚਾਹੇ ਕਿ ਸਿਹਤ ਦੀਆਂ ਸਹੂਲਤਾਂ ਹੋਣ, ਚਾਹੇ ਕਿ ਉਹ ਆਪਣੇ ਪੜ੍ਹਾਈ ਦੀਆਂ ਸਹੂਲਤਾਂ ਹੋਣ, ਜਾਂ ਲੋਕਾਂ ਨੂੰ ਮਤਲਬ ਬੁਨਿਆਦੀ ਜਿਹੜੀਆਂ ਸਹੂਲਤਾਂ ਨੇ, ਜਿਸ ਤਰ੍ਹਾਂ ਕਿ ਰੂੜੀਆਂ ਨੂੰ ਦੂਰ ਕਰਨਾ, ਉਸ ਤੋਂ ਇਲਾਵਾ ਛੱਪੜਾਂ ਦੀ ਸਫਾਈ ਕਰਨਾ, ਉਹਨਾਂ ਦੇ ਲਈ ਇਹਨਾਂ ਨੇ ਆਪਣੀ ਵਚਨਬੱਧਤਾ ਪ੍ਰਗਟਾਈ ਹੈ। ਤੁਸੀਂ ਬਣੇ ਰਹਿਣਾ Desh Duniya ਚੈਨਲ ਦੇ ਨਾਲ।